ਅੱਗੇ ਨੂੰ ਹੋ ਬਾਈ, ਪਰਲੇ ਪਾਸੇ ਨਾਲ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬੁਰਜ ਦੇ ਵਿੱਚ ਸਰਦਾਰ ਜਗਦੀਪ ਸਿੰਘ ਹੋਣਾ ਨੇ ਆਪਣੀ ਨੌ ਕਨਾਲਾਂ ਜਿਹੜੀ ਜ਼ਮੀਨ ਹੈ, ਉਹਦੇ ਵਿੱਚ ਪਨੀਰੀ ਬੀਜੀ ਹੈ ਉਹਨਾਂ ਅ, ਕਿਸਾਨਾਂ ਦੇ ਲਈ ਜਿਨ੍ਹਾਂ ਦੀਆਂ ਫਸਲਾਂ ਡੁੱਬ ਚੁ- ਚੁੱਕੀਆਂ ਨੇ। ਔਰ ਇਸੇ ਤਰ੍ਹਾਂ ਪਿੰਡ ਚੱਕ ਸਾਹੂ ਦੇ ਵਿੱਚ ਸਰਪੰਚ ਜਸ- ਜਸਦੇਵਪਾਲ ਸਿੰਘ ਨੇ ਵੀ ਡੇਢ ਕਿੱਲਾ ਜਿਹੜੀ ਅੱਜ ਪਨੀਰੀ ਬੀਜੀ ਹੈ, ਉਹ ਵੀ ਅ, ਜਿਹੜੀ ਹੈ ਉਹ ਸਾਰੀ ਉਹਨਾਂ ਹੜ੍ਹ ਪੀੜਤਾਂ ਦੇ ਲਈ ਹੈ। ਮੈਂ ਹੋਰ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਜਿਹਦੇ ਕੋਲ ਜਗ੍ਹਾ ਹੈਗੀ ਹੈ, ਉਹ ਅ, ਜਿਹੜੀ ਵੀ ਪਨੀਰੀ ਬੀਜ ਸਕਦੇ, ਤਾਂ ਕਿ ਉਹ ਸਾਡੇ ਭਰਾ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ, ਉਹਨਾਂ ਦੀਆਂ ਆਪਾਂ ਫਸਲਾਂ ਵੀ ਅ, ਜਿਹੜੀਆਂ ਦੁਬਾਰਾ ਲਵਾ ਸਕੀਏ। ਪਰ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਵੀਰ ਦਾ ਕਿ ਇਹਨਾਂ ਨੇ ਇੱਕ ਉਪਰਾਲਾ ਕੀਤਾ ਹੈ। ਅ, ਸਾਰੇ ਅ, ਨੰਬਰਦਾਰ ਸਾਹਿਬ ਦਾ ਵੀ, ਪਟਵਾਰੀ ਸਾਹਿਬ ਦਾ ਵੀ, ਜਿਨ੍ਹਾਂ ਨੇ ਬੀਜ ਦਿੱਤਾ। ਸਾਰਿਆਂ ਨੇ ਜਿੰਨਾ ਜਿੰਨਾ ਯੋਗਦਾਨ ਹੋ ਸਕਿਆ ਪਾਇਆ। ਕੁਛ ਆੜ੍ਹਤੀ ਵੀਰਾਂ ਨੇ ਵੀ ਜਿਹੜਾ ਯੋਗਦਾਨ ਪਾਇਆ ਇਹਦੇ ਵਿੱਚ ਬੀਜ ਦਾ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਜਿਹਦੇ ਕੋਲੇ ਬੀਜ ਪਿਆ ਹੈ, ਉਹ ਬੀਜ ਜੇ ਫ੍ਰੀ ਦੇ ਸਕਦੇ ਤਾਂ ਬੀਜ ਫ੍ਰੀ ਦਿਓ। ਜਿਹਦੇ ਕੋਲੇ ਜ਼ਮੀਨ ਹੈਗੀ ਆ, ਖਾਲੀ ਹੈ ਜ਼ਮੀਨ, ਤਾਂ ਆਪਾਂ ਉਹਨਾਂ ਵੀਰਾਂ ਵਾਸਤੇ ਪਨੀਰੀ ਬੀਜ ਕੇ ਉਹਨਾਂ ਦਾ ਵੀ ਭਲਾ ਕਰੀਏ। ਉਹ ਆਪਣੇ ਵੀਰ ਹੈ, ਕਿਉਂਕਿ ਆਪਾਂ ਦੇਸ਼ ਦੇ ਲਈ ਕੰਮ ਕਰ ਰਹੇ ਹਾਂ ਔਰ ਸਾਡੇ ਦੇਸ਼ ਦੇ ਪੂਰੇ ਭਾਰਤ ਦੇ ਵਿੱਚ ਅੱਜ ਹੜ੍ਹ ਆਇਆ ਹੋਇਆ, ਉੱਥੇ ਵੀ ਆਪਾਂ ਜਿਹੜਾ ਉਹਨਾਂ ਦੇ, ਸਾਡਾ ਕਿਸਾਨ ਦੀ ਤਾਂ ਜ਼ਿੰਮੇਵਾਰੀ ਹੈ ਭੁੱਖੇ ਨੂੰ ਅ, ਜਿਹੜਾ ਰੋਟੀ ਦੇਣਾ। ਸੋ ਇਸ ਵਾਸਤੇ ਅਸੀਂ ਕੋਈ ਭੁੱਖਾ ਨਾ ਰਹਿਣ ਦੇਈਏ। ਸਾਡਾ ਜਿਹੜਾ ਨੁਕਸਾਨ ਹੋਇਆ ਉਹ ਤਾਂ ਹੋਇਆ ਹੀ ਹੈ, ਪਰ ਅਸੀਂ ਕਿਸੇ ਨੂੰ ਭੁੱਖੇ ਨਹੀਂ ਰਹਿਣ ਦੇਣਾ। ਇਹ ਇੱਕ ਕਿਸਾਨ ਦਾ ਜਿਹੜਾ ਉਹ ਫਰਜ਼ ਬਣਦਾ। ਸੋ ਮੈਂ ਸਾਰੇ ਹੀ ਅ, ਨਗਰ ਨਿਵਾਸੀਆਂ ਦਾ, ਉਹਨਾਂ ਆੜ੍ਹਤੀਆਂ ਵੀਰਾਂ ਦਾ, ਸਰਪੰਚਾਂ ਦਾ, ਮੈਂਬਰਾਂ ਦਾ, ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਉਪਰਾਲਾ ਕੀਤਾ ਹੈ। ਔਰ ਅੱਜ ਅਸੀਂ ਆਪਣੇ ਉਹਨਾਂ ਵੀਰਾਂ ਦਾ ਜਿਹੜੇ ਅੱਜ ਦੁੱਖ ਦੀ ਘੜੀ ਦੇ ਵਿੱਚ ਹੈ, ਉਹਨਾਂ ਸਾਥ ਦੇ ਸਕੇ।